ਸਸਿਕਲ ਦੋਸਤੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ ਅੱਜ ਦੀ ਜੋ ਵੀਡੀਓ ਆ ਮੋਗਾ ਟਰੈਕਟਰ ਮੰਡੀ ਦੀ ਆ ਇਹ ਖਾਸ ਕਰਕੇ ਜੋ ਵੀਡੀਓ ਆ ਕਰਨਲ ਟਰੈਕਟਰਸ ਵਾਲਿਆਂ ਦੀ ਆ ਕਿਉਂਕਿ ਕਈ ਕਮੈਂਟ ਆਏ ਸੀਗੇ ਕਰਨਲ ਟਰੈਕਟਰ ਵਾਲਿਆਂ ਕੋਲੇ ਜਿਵੇਂ ਆਪਾਂ ਕਹਿ ਸਕਦੇ ਆ ਮੋਗੇ ਦੇ ਬਹੁਤ ਹੀ ਤਕੜੇ ਡੀਲਰ ਆ ਜਿੰਨਾਂ ਕੋਲੇ ਤੁਹਾਨੂੰ ਦਿਖਾਵਾਂਗੇ ਹੋ ਸਕਦਾ ਵੀ 22 23 ਮਾਡਲ ਤੱਕ ਵੀ ਟਰੈਕਟਰ ਹੋਣ ਹਰ ਨਵਾਂ ਮਾਡਲ ਹਰ ਪੁਰਾਣਾ ਇਹਨਾਂ ਕੋਲ ਮਿਲ ਜਾਂਦਾ ਦੇ ਨਾਲ ਆ ਗਿਆ ਜੀ ਮੈਸੀ 1035 12 ਦੇ ਟਾਇਰਾਂ ਚ ਟਾਇਰਾਂ ਨਿਕਲਣੇ ਚ ਨਹੀਂ ਸਾਫ ਪਈ ਆ। ਕੋਈ ਪਤਾ ਨਾ ਅੱਜ ਬੁੱਕ ਤੋਂ ਸ਼ਾਇਦ ਪੇਂਟ ਹੋਇਆ ਟਰੈਕਟਰ ਬਿਲਕੁਲ ਸਾਫ ਕੰਡੀਸ਼ਨ ਦਾ ਟਰੈਕਟਰ। ਪੰਜਾਬ ਨੰਬਰ ਆ 97 ਮਾਡਲ ਆ 2 ਲੱਖ ਤੇ 20000 ਰੁਪਿਆ ਮਾਲਕ ਦੀ ਡਿਮਾਂਡ ਹੈ। ਦੇ ਨਾਲ ਆ ਗਿਆ ਜੀ ਅਰਜਨ ਵਾਲਾ ਦਾ 605 ਰੰਗ ਰੋਗਨ ਤੇ ਪ੍ਰਕਿਰਤੀ ਬਿਲਕੁਲ ਸਾਫ ਹੈ ਜੀ। ਚਾਰੇ ਟਾਇਰ ਬਿਲਕੁਲ ਨਵੇਂ ਪਾਵਰ ਸਟੀਅਰਿੰਗ 2021 ਮਾਡਲ 6,50,000 ਰੁਪਇਆ ਡਿਮਾਂਡ ਆ ਜੀ ਰੰਗ ਰੋਗਨ ਦੇ ਕੋ ਟਰੈਕਟਰ ਦਾ ਕਿੰਨਾ ਜ਼ਿਆਦਾ ਸਾਫ ਆ ਜੀ ਉਸ ਦੇ ਨਾਲ ਆ ਗਈ 60 55 ਪੰਜਾਬ ਨੰਬਰ ਆ 2015 ਮਾਡਲ ਆ 4 ਲੱਖ ਤੇ 95,000 ਰੁਪਇਆ ਡਿਮਾਂਡ ਆ ਜੀ ਟਾਇਰ ਬਿਲਕੁਲ ਨਵੇਂ ਆ ਜੀ ਚਾਰੇ ਟਾਇਰ ਹੀ ਬਿਲਕੁਲ ਨਵੇਂ ਆ ਐਮ ਆਰਫ ਤੇ ਬੈਕ ਸਾਈਡ ਦੇ ਟਾਇਰ ਆ ਉਹ ਸੋਹਲਾ ਦੇ ਕਹ ਰਹੇ ਚਾਹੀਏ ਤੇ ਰੰਗ ਰੋਗੰਦਾ ਵੀ ਟਰੈਕਟਰ ਬਿਲਕੁਲ ਸਾਫ਼ ਹੈ ਉਸ ਦੇ ਨਾਲ ਆ ਗਈ ਸੋਨਾ ਲੇਖਾਂ ਦਾ 4x4 ਪਾਵਰ ਸਟੀਅਰ ਨਾਲ 2021 ਮਾਡਲ ਆ 10 ਲੱਖ ਤੇ 80000 ਰੁਪਿਆ ਡਿਮਾਂਡ ਆਈ ਟਰੈਕਟਰ ਤੁਸੀਂ ਦੇਖ ਸਕਦੇ ਹੋ بڑا ਦੇਖਣ ਚ ਉੱਚਾ ਲੱਗਦਾ ਹੈ ਮਾਰਕ ਦੇ ਟਾਇਰਾਂ 16 9 30 ਦੇ ਟਾਇਰ ਹੈ ਇਹਦੇ ਬਿਲਕੁਲ ਕੋਕਾ ਪੀਸ ਟਰੈਕਟਰ ਸਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਬਿਲਕੁਲ ਨਵੇਂ ਮਾਡਲ ਇਨਾਂ ਕੋਲੇ ਮੌਜੂਦ ਹੁੰਦੇ ਨੇ ਜਿਸ ਦਿਨ ਆ ਗਿਆ ਜੀ ਅਰਜਨ 605 ਇਹ ਵੀ ਪਾਵਰ ਸਟੀਅਰ ਨਾਲ ਹੀ ਮਾਡਲ ਇਹ ਵੀ 2020 ਹੈ 6,35,000 ਰੁਪਏ ਡਿਮਾਂਡ ਹੈ ਇਹ ਵੀ ਲੋਕਲ ਮੋਗਾ ਦਾ ਨੰਬਰ ਹੈ ਤੇ ਟਾਇਰ ਵੀ ਬਿਲਕੁਲ ਚਾਰੇ ਨਵੇਂ ਆਏ ਉਸ ਦੇ ਨਾਲ ਆ ਗਏ ਕਬੂਟਾ 2018 ਮਾਡਲ 7 ਲੱਖ ਤੇ 65000 ਰੁਪਿਆ ਡਿਮਾਂਡ ਹੈ 4x4 ਟਰੈਕਟਰ ਰੰਗ ਰੂਪ ਨੂੰ ਤੁਸੀਂ ਦੇਖ ਸਕਦੇ ਹੋ ਇਹ ਜਪਾਨ ਦੀ ਤਕਨੀਕ ਹੈ ਐਮਆਰ ਦੇ ਟਾਇਰ 16 ਦੇ ਟਾਇਰਾਂ ਚ 2018 ਦੀ ਡਿਮਾਂਡ 765 ਹੈ ਉਸ ਦੇ ਨਾਲ ਆ ਗਏ ਐਸ਼ਰ ਇਹ ਵੀ ਪਾਵਰ ਸਟੇਨ 3 ਸਿਲੰਡਰ ਹੈ 485 ਪੀਵੀ ਭਾਈ ਪੰਜਾਬ ਨੰਬਰ ਹੈ ਇਹ ਵੀ ਜਿਸ ਵੇ ਟਾਇਰਾਂ ਦੀ ਗੱਲ ਕਰੀਏ ਟਾਇਰ ਵੀ ਬਿਲਕੁਲ ਨਵੇਂ ਆ 14 ਦੇ ਟਾਇਰਾਂ ਚਾਹੀਏ ਵੀ ਟਰੈਕਟਰ ਉਸ ਦੇ ਨਾਲ ਆ ਗਿਆ ਜ ਸੋਨਾਲੀਕਾ 60 RX ਇਹ ਵੀ ਨਵੇਂ ਟਾਇਰਾਂ ਚ ਬਿਲਕੁਲ ਤੇ ਰੰਗ ਰੋਗਨ ਵੱਲੋਂ ਵੀ ਬਿਲਕੁਲ ਕੋਕਾ ਪੀਸ ਹੈ ਇੰਜਨ ਤੋਂ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਹੀ ਸਾਫ਼ ਹੈ ਕੋਈ ਲੀਕ ਵਗੈਰਾ ਨਹੀਂ ਕੀਸਦੀ ਮਾਡਲ ਦੀ ਗੱਲ ਕਰੀਏ 2022 ਆ 7 ਲੱਖ ਤੇ 35000 ਰੁਪਇਆ ਮਾਲਕਾਂ ਦੀ ਡਿਮਾਂਡ ਆ ਜੀ 2022 ਮਾਡਲ ਆ ਜੀ ਉਸ ਦੇ ਨਾਲ ਫੇਰ ਆ ਗਈ ਇੱਕ ਕਬੂਟਾ ਐਮ ਆਰਫ ਦੇ ਟਾਇਰਾਂ ਚਾਹੀਏ ਵੀ ਬਿਲਕੁਲ ਛਾਰੇ ਟਾਇਰ ਨਵੇਂ 18 ਮਡ ਲਈਏ 2 ਲੱਖ ਆ ਸੌਰੀ 6 ਲੱਖ ਤੇ 10000 ਰੁਪਇਆ ਡਿਮਾਂਡ ਆ ਜੀ ਪਾਵਰ ਸਟੇਅ ਨਹੀਂ 5500 ਇੱਕ ਆ ਜੀ 44/4C ਇਸਦੇ ਨਾਲ ਆ ਗਈ ਅਰਜਨ ਨੋਵੋ 605 ਪਾਵਰ ਸਟੀਅਰ ਨਈ ਵੀ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਬਿਲਕੁਲ ਹੀ ਕੋਕਾ ਜਿਹਾ 16 ਦੇ 17ਾਂ ਦਾ 2020 ਮਾਡਲ ਆ ਜੀ 7 ਲੱਖ 35000 ਰੁਪਿਆ ਮਾਲਕ ਦੀ ਡਿਮਾਂਡ ਆ ਉਸਦੇ ਨਾਲ ਆ ਗਈ 5050 D 2014 ਮਾਡਲ ਆ 4 लाख ਤੇ 25000 ਰੁਪਏ ਡਿਮਾਂਡ ਆਈ ਤੇ ਪਾਵਰ ਸਟੀਅਰ ਨਾ 14 ਦੇ ਟਾਇਰਾਂ ਚ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆਈ ਉਹਦੇ ਨਾਲ ਆ ਗਈ ਸੋਨਾਲੀਕਾ 2020 ਮਾਡਲ ਆਈ ਬਿਲਕੁਲ ਨਵੇਂ ਟਾਇਰਾਂ ਚਾਹੀਏ ਵੀ ਤੁਸੀਂ ਦੇਖ ਸਕਦੇ ਹੋ ਸ਼ੋ ਮਰੂਤੀ ਸ਼ੋਚਾ ਇਹਦੀ ਲੋਕਾਮ ਸੋਨਾਲੀਕਾ ਨੂੰ ਥੋੜੀ ਜਿਹੀ ਬਦਲੀ ਹੋਈ ਆ ਕੰਪਨੀ ਵੱਲੋਂ 2020 ਮਾਡਲ ਦੀ ਡਿਮਾਂਡ 640 ਤੇ ਟਾਇਰ ਬਿਲਕੁਲ ਨਵੇਂ ਆ ਇਹ ਤੁਹਾਨੂੰ ਦੇਖ ਕੇ ਦੱਸ ਦਿੰਦਾ ਵੀ ਕਿੰਨੇ ਨੇ ਸਾਈਜ਼ ਦੇ ਟਾਇਰਾਂ ਚ ਗੁਡਿਅਰ ਦੇ ਟਾਇਰ ਆ 16 ਦੇ ਟਾਇਰਾਂ ਚ ਇਹ ਟਰੈਕਟਰ ਆ ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਉਸ ਦੇ ਨਾਲ ਆ ਗਿਆ 2013 ਮਾਡਲ ਨਿਊ ਹਾਲੈਂਡ ਵਾਲਾ ਇਹਦੀ ਪਾਵਰ ਹੈ ਹਾਂਜੀ ਤੇ ਪੰਜਾਬ ਨੰਬਰ ਆ ਪੀਬੀ05 ਚਾਰੇ ਟਾਇਰ ਬਿਲਕੁਲ ਨਵੇਂ ਹਸ ਤੇ ਇਹ ਵੀ 16 ਦੇ ਟਾਇਰਾਂ ਚ 16 9 30 ਦੇ ਟਾਇਰ ਆ। ਨਿਊ ਹੋਲੈਂਡਰ ਨਾਲ ਪੈਂਟ ਸੋਆ 2013 ਮਾਡਲ ਦੀ ਡਿਮਾਂਡ ਤੁਹਾਨੂੰ ਦੱਸ ਦਿੰਨੇ ਆ 5 ਲੱਖ ਤੇ 60000 ਰੁਪਈਆ ਜੀ। ਪਾਵਰ ਸਟੀਅਰ ਨਾਲ ਇਹ ਵੀ ਟਰੈਕਟਰ। ਲੋ ਜੀ ਉਸ ਦੇ ਨਾਲ ਆ ਗਿਆ 5410 ਜੋਂਡੀਅਰ ਵਾਲਾ। ਇਹ ਵੀ ਪਾਵਰ ਸਟੀਅਰ ਨਾਲ 2009 ਮਾਡਲ 6 ਲੱਖ ਤੇ 80000 ਰੁਪਈਆ ਡਿਮਾਂਡ ਹੈ। ਤੇ 11 18 ਦੇ 18 ਚਾਹੀਏ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਕਰੀਬ 5.5 ਫੁੱਟ ਤੋਂ ਉੱਪਰ ਦੀ ਇਹਦੀ ਹਾਈਟ ਪੈ ਜਾਂਦੀ ਹੈ ਬਹੁਤ ਹੀ ਸਾਫ ਕੰਡੀਸ਼ਨ ਦਾ ਟਰੈਕਟਰ ਰੰਗ ਰੋਗ ਨਾਲੋਂ ਵੀ ਬਿਲਕੁਲ ਤੋਤਾ ਪੀਸ ਪੰਜਾਬ ਨੰਬਰ ਪੀਬੀ 13 ਸੋ ਇਹ ਜਿਹੜੇ ਟਰੈਕਟਰ ਤੁਹਾਨੂੰ ਦਿਖਾਏ ਆ ਇਹਨਾਂ ਦੇ ਮਾਲਕ ਦਾ ਨੰਬਰ ਤੁਹਾਡੇ ਨਾਲ ਆਪਾਂ ਕਰ ਦਿੰਨੇ ਆ ਸ਼ੇਅਰ ਕਿਸੇ ਵੀ ਭਾਈ ਨੂੰ ਕੋਈ ਵੀ ਟਰੈਕਟਰ ਦੀ ਜ਼ਰੂਰਤ ਹੋਵੇ ਤਾਨੂੰ ਪਹਿਲਾਂ ਵੀ ਦੱਸਿਆ ਸੀ ਵੀ 2022 ਮਾਡਲ ਤੱਕ ਖੜੇ ਆ। ਕੁਝ ਦਿਨਾਂ ਤੱਕ ਇੱਥੇ ਤੇ ਵੀ ਪਹੁੰਚ ਜਾਣਗੇ। ਤੇ ਤੁਸੀਂ ਖਰੀਦ ਸਕਦੇ ਆ ਉਹਨਾਂ ਦਾ ਨੰਬਰ ਜਿਹੜਾ ਮਾਲਕਾਂ ਦਾ ਮस्तान ਸਿੰਘ 98141 145 11 ਇੱਕ ਬਾਈ ਤੇਜਿੰਦਰ ਸਿੰਘ ਰਾਜੂ 98140 384 13 ਜਿਸੇ ਵੀ ਬਾਈ ਨੇ ਇਹਨਾਂ ਸਾਰੇ ਟਰੈਕਟਰਾਂ 'ਚ ਕੋਈ ਵੀ ਟਰੈਕਟਰ ਖਰੀਦਣਾ ਹੋਵੇ ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਦੋ ਟਰੈਕਟਰ ਬਾਹਰ ਵੀ ਖੜੇ ਇਹਨਾਂ ਦੇ ਉਹ ਵੀ ਤੁਹਾਨੂੰ ਦਿਖਾ ਦਿੰਨੇ। ਤੋ ਜੀ ਇਹ ਨੇ ਜੋ ਬਾਹਰ ਖੜੇ ਸਟ੍ਰੈਕਟਰ ਤੁਹਾਨੂੰ ਬੋਲੇ ਜੌਂਡੀਅਰ 5405 16930 ਦੇ ਟਾਇਰਾਂ ਚ ਰੰਗ ਰੋਗ ਨਾਲੋਂ ਬਿਲਕੁਲ ਕੋਕਾ ਪੀਸ ਆ ਤੇ ਟਾਇਰ ਵੀ ਬਿਲਕੁਲ ਨਵੇਂ ਆ ਪਾਵਰ ਸੇਰਨਾ ਮਾਡਲ 2020 ਆ 7 ਲੱਖ 39000 ਰੁਪਿਆ ਮਾਲਕ ਦੀ ਡਿਮਾਂਡ ਆ ਜੀ ਉਸ ਦੇ ਨਾਲ ਆ ਗਿਆ ਜੀ 5310 ਇਹ 2011 ਮਾਡਲ ਆ ਜੀ ਇਹ ਜਿਹੜਾ ਆਪਾਂ ਕਹਿੰਦੇ ਸੀ ਬਲੈਕ ਥੱਲੇ ਬੋਡੀ ਵਾਲਾ ਬਲੈਕ ਟਰੈਕਟਰ ਚ ਬੋਲ ਦਿੰਦੇ ਜਿਹਨੂੰ ਪੰਜਾਬੀ ਚ ਆਪਣੇ 4,60,000 ਰੁਪਿਆ ਡਿਮਾਂਡ ਆ ਇਹ ਵੀ ਪੰਜਾਬ ਨੰਬਰ ਆ ਪੀਬੀ 23 ਤੇ ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਹੀ ਸਾਫ਼ ਆ ਪਾਵਰ ਸਟੇਰ ਨਾਲ ਤੇ 16 ਦੇ ਟਾਇਰਾਂ ਚ ਟਾਇਰਾਂ ਦੀ ਕੰਡੀਸ਼ਨ ਜੋ ਬਿਲਕੁਲ ਨਵੀਂ ਆ ਜੀ ਸੋ ਦੋਸਤੋ ਇਹ ਜਿੰਨੇ ਵੀ ਟਰੈਕਟਰ ਤੁਹਾਨੂੰ ਆਪਾਂ ਦਿਖਾਏ ਆ ਇਹ ਕਰਨਾਲ ਟਰੈਕਟਰ ਆ ਲੈਣ ਦੇ ਆ ਕਿਸੇ ਵੀ ਬਾਈ ਨੂੰ ਕੋਈ ਵੀ ਟਰੈਕਟਰ ਜੀ ਜਰੂਰਤ ਹੋਵੇ ਦੇਖ ਕੇ ਵੀਡੀਓ ਤੁਸੀਂ ਬਾਈ ਜੀ ਦਾ ਨੰਬਰ ਆਪ ਤੁਹਾਡੇ ਨਾਲ ਸ਼ੇਅਰ ਕਰਤਾ ਤਾਂ ਸੰਪਰਕ ਕਰ ਸਕਦੇ ਆ ਸੋ ਬਲੇ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਆ ਮੇਦਰਾ ਦਾ ਐਂਟਰੀ ਜੀ ਸ਼ੋਰ ਲਈ ਕਨਕਾ ਵੈਸੇ ਤਾਂ ਇੰਟਰ ਲੱਗਦਾ 95 ਮਾਡਲ 1 ਲੱਖ ਤੇ 10000 ਰੁਪਿਆ ਡਿਮਾਂਡ ਤੇ ਟਾਇਰ ਜਿਹੜੇ ਇਹ ਧਰਮ ਕੰਪਨੀ ਦੇ ਆ 13 ਦੇ ਟਾਇਰ ਆ ਤੇ ਫਰੰਟ ਦੇ ਟਾਇਰ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਇਹਨਾਂ ਦੀ ਕੰਡੀਸ਼ਨ ਟਿਕਾ ਹੈ ਮਾਡਲ 95 110 ਡਿਮਾਂਡ ਆ ਉਸ ਦੇ ਨਾਲ ਆ ਅਰਜਨ 605 2009 ਮਾਡਲ 3,85,000 ਰੁਪਿਆ ਡਿਮਾਂਡ ਆ ਪਾਵਰ ਸਟੀਅਰਿੰਗ ਸਾਰੇ ਟਾਇਰ ਜਿਹੜੇ ਬੈਕਪਨ ਨੇ ਆ 16 ਦੇ ਟਾਇਰਾਂ ਦੇ ਸੈਕਟਰ ਐਮ ਆਰਫ ਦੇ ਬੈਕ ਸਾਈਡ ਦੇ ਟਾਇਰ ਆ ਇਹ ਰੰਗ ਰੋਗ ਨਾਲ ਲੱਭੀ ਪੂਰਾ ਹੀ ਸਾਫ ਟਰੈਕਟਰ 2009 ਮਾਡਲ ਦੀ ਡਿਮਾਂਡ 385 ਉਸ ਦੇ ਨਾਲ ਆ ਗਿਆ 50 50 ਕੀ ਇਹ ਵੀ ਪਾਵਰ ਸਟੀਅਰਿੰਗ ਇਹ 2017 ਮਾਡਲ ਆ ਇਹਦੀ ਡਿਮਾਂਡ 5 ਲੱਖ ਤੇ 95000 ਰੁਪਿਆ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ ਆ ਤੇ ਫਰੰਟ ਦੇ ਟਾਇਰ ਵੀ ਬਿਲਕੁਲ ਨਵੇਂ ਨੇ ਇਹ ਰੰਗ ਰੋਗ ਨਾਲ ਲੱਭੀ ਪੂਰਾ ਹੀ ਸਾਫ ਆ ਟਰੈਕਟਰ JK ਦੇ ਟਾਇਰ ਆ 14 ਦੇ ਟਾਇਰਾਂ ਚ ਟਰੈਕਟਰ ਆ ਇਹ ਉਸ ਦੇ ਨਾਲ ਆ ਗਈ ਸਵਰਾਜ 855 ਰੰਗ ਰੋਗੰ ਦਾ ਟਰੈਕਟਰ ਵੀ ਪੂਰਾ ਹੀ ਸਾਫ ਆ ਪੰਜਾਬ ਨੰਬਰ ਆ ਪੀ ਵੀ 29 ਲੋਕਲ ਮੋਗਾ ਹੀ 2017 ਮਾਡਲ ਆ 5 ਲੱਖ ਤੇ 60000 ਰੁਪਈਆ ਮਾਲਕਾਂ ਦੀ ਡਿਮਾਂਡ ਆ ਪਾਵਰ ਸਟੀਅਰ ਨਹੀਂ ਵੀ ਟਰੈਕਟਰ ਜੀ ਤੇ ਟਾਇਰ ਜਿਹੜੇ ਬਿਲਕੁਲ ਬੈਕ ਸਾਈਡ ਦੇ ਨਵੇਂ ਆ ਗਏ ਆ ਬੀ ਕੇ ਟੀ ਦੇ ਟਾਇਰ ਆ 14 ਦੇ ਟਾਇਰਾਂ ਦੇ ਟਰੈਕਟਰ ਹੈ। ਬਿਲਕੁਲ ਸਾਫ਼ ਇੰਜਨ ਤੋਂ ਵੀ ਦੇਖ ਸਕਦੇ ਆ ਕਿ ਤੋਂ ਵੀ ਲੀਕ ਵਗੈਰਾ ਨਹੀਂ ਹੈ। ਇਸ ਦੇ ਨਾਲ ਆ ਗਿਆ ਜੀ 60 60 ਫਾਰਮ। ਪਾਵਰ ਸਟੀਅਰਿੰਗ ਵੀ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਮੂਹਰੇ ਸ਼ੋਅ ਤੋਂ ਜੋ 프ਰੰਟ ਅਰਕ ਤਾਕੇ ਦੇ ਪਏ 16 ਦੇ ਟਾਇਰਾਂ ਦੇ ਟਾਇਰਾਂ ਦੀ ਕੰਡੀਸ਼ਨ ਵੀ 55 60% ਕਹਿ ਸਕਦੇ ਆ। ਰਾਂਗ ਰੋਗਨ ਬਿੜੀ ਇੱਕ ਸਵੇਦੇ 2000 12 ਮਾਡਲ ਅਕ 4 ਲੱਖ ਤੇ 5000 ਰੁਪਿਆ ਮਾਲਕ ਦੀ ਡਿਮਾਂਡ ਆ ਪੰਜਾਬ ਨੰਬਰ ਆ ਪੀ ਵੀ 10 ਲੁਧਿਆਣਾ ਜੀ ਦੇ ਨਾਲ ਆ ਗਿਆ 2013 ਮਾਡਲ 3 ਲੱਖ ਤੇ 65000 ਰੁਪਿਆ ਡਿਮਾਂਡ ਆ ਇਹ ਵੀ ਲੋਕਲ ਮੋਗਾ ਦਾ ਨੰਬਰ ਆ ਪੀ ਵੀ 29 ਪਾਵਰ ਸਟੀਰਨਾ ਕਿੰਨੇ ਫੁੱਟ ਖਾਲ ਲੈਣਾ ਹੈ ਚਾਰ ਚਾਰ ਤੇ ਟੈਰਾਂ ਨਹੀਂ ਕਹਿੰਦੀ ਇਸਨੀ ਵੀ ਬਿਲਕੁਲ ਸਾਫ ਦੀ